ਆ ਜਿਹੜਾ ਟੱਕ ਬਣਿਆ ਹੋਇਆ, ਇਹਦੇ ਨਾਲ ਥੋੜਾ ਸਪੇਸ ਹੈ। ਬੇਟਾ ਨੇੜੇ ਲਿਆਓ ਮਾੜਾ ਜਿਹਾ। Preet Motors Moga ਸਵਾਗਤ ਦੋਸਤੋ। Suzuki ਦੀ Celerio ਤੇ ਭਾਰ ਢੋਣ ਵਾਲੀ Carry, ਆਪਾਂ ਟਾਈਮਿੰਗ ਦੀ ਗੱਲ ਕਰਾਂਗੇ। ਟੂਲ ਆਪਣੇ ਕੋਲ ਕੋਈ ਨਹੀਂ, ਇੱਕ ਪੇਚਕਸ ਹੈ ਤੇ ਥੋੜਾ ਜਿਹਾ ਜਿਹੜਾ ਵਰਕਸ਼ਾਪ ਵਿੱਚ ਸਮਾਨ ਹੈ। ਆਜੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇਹਦੇ ਕ੍ਰੈਂਕ ਦੇ ਵਿੱਚ weight ਦੀ। ਬੇਟਾ ਨੇੜੇ ਲਿਆਓ ਥੋੜਾ ਜਿਹਾ। ਇਹ ਤਾਂ ਜੀ ਕ੍ਰੈਂਕ ਦਾ ਹੈਗਾ weight, ਆ ਤਾਂ ਹੋ ਗਈ ਆਪਣੀ ਕ੍ਰੈਂਕ, ਆ ਹੈਗਾ ਬੈਲੈਂਸਰ, ਬੈਲੈਂਸ, ਠੀਕ ਹੈ ਜੀ। ਇਹਦੇ ਦੋ ਨਿਸ਼ਾਨ ਦਿੱਤੇ ਹੈ ਬੇਟਾ ਜੀ, ਦਿਖ ਰਹੇ ਹੈ? ਥੋੜਾ ਜਿਹਾ ਜ਼ੂਮ ਕਰੋ ਹਲਕਾ ਜਿਹਾ। ਲਓ ਜੀ, ਲਓ ਜੀ ਮਿੱਤਰੋ, ਕ੍ਰੈਂਕ ਤੇ ਬੈਲੈਂਸ weight ਪਹਿਲਾਂ ਦੋਨਾਂ ਦਾ ਆਪਸ ਵਿੱਚ ਟਾਈਮਿੰਗ ਮਿਲਾਉਣਾ ਆਪਾਂ। ਇਹ ਟਾਈਮਿੰਗ ਜਦੋਂ ਇਹ ਮਿਲ ਗਿਆ, ਉਸ ਤੋਂ ਬਾਅਦ ਇਹ ਮੈਟਰ ਨਹੀਂ ਕਰਦਾ ਜਦੋਂ ਆਪਾਂ ਵਾਲ ਟਾਈਮਿੰਗ ਕ੍ਰੈਂਕ ਨਾਲ ਮਿਲਾਉਣਾ, ਠੀਕ ਹੈ ਜੀ। ਹੁਣ ਤੁਸੀਂ ਗੱਲ ਸਮਝ ਗਏ ਹੋ, ਕ੍ਰੈਂਕ ਤੇ ਬੈਲੈਂਸ ਦੋਨਾਂ ਨੂੰ ਆਪਾਂ ਪੈਰਲਲ ਰੱਖ ਕੇ ਜਦੋਂ ਕ੍ਰੈਂਕ ਕੱਸਣੀ ਹੈ, ਉਦੋਂ ਆਪਾਂ ਇਹਦੇ ਦੋਨਾਂ ਦੇ ਨਿਸ਼ਾਨ ਆਪਸ ਵਿੱਚ ਪੈਰਲਲ ਲੈ ਆਉਣੇ ਆ। Preet Motors Moga ਤੁਹਾਡੇ ਲਈ ਨਵੀਂ ਜਾਣਕਾਰੀ, ਕਿਉਂਕਿ ਸਾਨੂੰ ਬੜੀ ਦਿੱਕਤ ਆਈ, ਮੈਂ ਕਹਿੰਦਾ ਮੇਰੇ ਵੀਵਰਸ ਮਕੈਨਿਕ ਭਰਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਦੋਸਤੋ 5 ਨੰਬਰ ਦੀ ਐਲਕੀ ਲੈਣੀ ਹੈ, ਥੋੜੀ ਜਿਹੀ ਰੈਲੀ ਹੋਵੇ। ਆ ਪੁਆਇੰਟਸ ਬਣਿਆ ਹੋਇਆ ਬੇਟਾ ਦਿਖ ਰਿਹਾ? ਓਕੇ, ਆਪਾਂ ਇਹਦੇ ਵਿੱਚ ਪਾ ਦੇਣੀ ਹੈ ਜੀ। ਦੇਖੋ ਜੀ, ਲਓ ਜੀ ਸੱਜਣੋ, ਲੌਕ ਹੋ ਗਿਆ। ਇਹ ਤਾਂ ਹੋ ਗਿਆ ਆਪਣੇ ਵਾਲਾਂ ਦਾ ਟਾਈਮਿੰਗ। ਉਸ ਤੋਂ ਬਾਅਦ ਆਪਾਂ ਦੇਸੀ ਮਿਸਤਰੀ ਤੇ ਵਲੈਤੀ ਕੰਮ, ਇਹ ਬਿਲਕੁਲ ਦੋ ਹੋਲ ਦਿੱਤੇ ਆ। ਜੇ ਤਾਂ ਆਪਾਂ ਕੰਪਨੀ ਦੇ ਲੌਕ ਨਾਲ ਦੇਖੀਏ, ਜਿਹੜਾ ਟੂਲ ਹੈ ਉਹ ਇਸ ਜਗ੍ਹਾ ਦੇ ਉੱਪਰ ਜਾ ਕੇ ਫਸਦਾ ਇਸ ਥਾਂ ਤੇ, ਠੀਕ ਹੈ ਜੀ। ਇਹ ਵੀ ਜਿਹੜਾ ਬਿਲਕੁਲ ਪਰਫੈਕਟ ਹੈ। ਆਹ ਜਿਹੜੀ ਆਪਣੇ ਇੱਕ ਟੂਲ ਹੈ, ਇਹ ਬਿਲਕੁਲ ਪੈਰਲਲ ਚੱਲਦਾ। ਇਹਨੂੰ ਆਪਾਂ ਇਹਦੇ ਅੰਦਰ ਐਂਟਰ ਕਰਨਾ ਹੈ। ਥੋੜਾ ਬੇਟਾ ਪਿੱਛੇ ਨੂੰ ਕਰਿਓ। ਲਓ ਜੀ, ਘੁਮਾਇਓ, ਚਲੋ ਬੇਟਾ ਘੁਮਾਓ ਘੁਮਾਓ। ਲਓ ਜੀ, ਲਓ ਸੱਜਣੋ, ਇਹਨੂੰ ਬਿਲਕੁਲ ਜਿੰਨਾ ਅੱਗੇ ਜਾ ਸਕਦਾ ਲੈ ਗਏ ਆਪਾਂ। ਉਸ ਤੋਂ ਬਾਅਦ ਇਹਨੂੰ ਕੀ ਕਰਨਾ ਆਪਾਂ ਫਿਰ ਇਹਨੂੰ ਘੁਮਾਉਣਾ ਸ਼ੁਰੂ ਕਰਨਾ। ਇਹ ਆ ਲਓ ਟੱਕ, ਇਹਦੇ ਨਾਲ ਜਾ ਕੇ ਲੱਗ ਗਿਆ। ਇੱਕ ਹੋਰ ਚੀਜ਼ ਜਿਹੜੀ ਦੇਖਣੀ ਹੈ ਬੇਟਾ, ਮਾੜੇ ਟੇਪਰ ਕਰਕੇ ਇੱਥੇ ਲੈ ਆਇਓ। ਜੋ ਅਸੀਂ ਕੰਪਨੀ ਦੇ ਟੂਲ ਨਾਲ ਮੈਜਰਮੈਂਟ ਕੀਤੀ, ਜਿਹੜਾ ਬੈਲੈਂਸਰ weight ਹੈ ਆਹ ਵਾਲਾ, ਇਹਦੇ ਵਿੱਚ ਆਹ ਜਿਹੜਾ ਟੱਕ ਬਣਿਆ ਹੋਇਆ, ਇਹਦੇ ਨਾਲ ਥੋੜਾ ਸਪੇਸ ਹੈ। ਬੇਟਾ ਨੇੜੇ ਲਿਆਓ ਮਾੜਾ ਜਿਹਾ ਆਈ। Right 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 right, okay. ਆ ਥੋੜਾ ਜਿਹਾ ਨੀਵਾਂ ਰੱਖੋ ਬੇਟਾ, ਆਹ ਵਾਲਾ ਆ ਨੀਵਾਂ ਥੋੜਾ ਰੱਖੋ। ਓਕੇ ਜੀ, ਇਹ ਬਿਲਕੁਲ ਓਕੇ ਹੋ ਗਿਆ। ਆਪਾਂ ਇੱਥੇ ਰੱਖ ਕੇ ਆਪਦੀਆਂ ਗਰਾਰੀਆਂ ਤੇ ਆਪਦਾ ਟਾਈਮਿੰਗ ਕਰ ਦੇਣਾ। ਹੁਣ ਚੱਲੋ ਪਰਲੇ ਪਾਸੇ। ਲਓ ਜੀ ਮਿੱਤਰੋ, ਆਪਾਂ ਉਧਰਲੇ ਪਾਸੇ ਟਾਈਮਿੰਗ ਬੰਨਿਆ ਨਾ, ਜਿਹੜਾ ਆਹ ਪੁਆਇੰਟਸ ਹੈ, ਆਹ ਪਿਆ ਟੱਕ, ਬੇਟਾ ਟੱਕ ਦਿਖ ਰਿਹਾ, ਬਿੰਦੂ ਦਿਖ ਰਿਹਾ, ਓਕੇ, ਇਹ ਬਿੰਦੂ ਬਿਲਕੁਲ ਇਹਦੇ ਸਾਹਮਣੇ ਆ ਜਾਵੇ। ਲਓ, ਇਹ ਪੁਆਇੰਟ ਇਹਦੇ ਬਿਲਕੁਲ ਸਾਹਮਣੇ ਆ ਗਿਆ। ਆਪਾਂ ਹੁਣ ਮੂਹਰਲੇ ਪਾਸੇ ਗਰਾਰੀ ਪਾ ਲਈ। ਆ ਜਾਓ, ਅੱਗੇ ਆ ਜਾਓ। ਲਓ ਜੀ ਦੋਸਤੋ, ਹੁਣ ਆਪਾਂ ਚੈਨ ਫਿੱਟ ਕਰ ਰਹੇ ਹਾਂ। ਆਪਾਂ ਇਹਦੀਆਂ ਦੋਨਾਂ ਦੀਆਂ ਸਪੋਰਟਾਂ ਲਾ ਲਈਆਂ ਹੈਗੀਆਂ, ਠੀਕ ਹੈ ਜੀ। ਇੱਕ ਵਾਰੀ ਚੇਨ ਪਾ ਲਈਏ, ਫਿਰ ਆਪਾਂ ਤੋਂ ਇੱਕ ਛੋਟਾ ਜਿਹਾ ਟੱਕ ਰੱਖ ਲਿਆ ਸੀ, ਕਿਉਂਕਿ ਇਹ ਗੱਡੀਆਂ ਬਹੁਤ ਘੱਟ ਖੁੱਲਦੀਆਂ। ਅਸੀਂ ਨੇ ਇੱਕ ਮਾਰਕਿੰਗ ਕਰ ਲਈ ਸੀਗੀ ਵੀ ਇਹਨੂੰ ਕਿੱਥੇ ਰੱਖਣਾ ਹੈਗਾ, ਕਿਉਂਕਿ ਇਸ ਪਾਸੋਂ ਬਿਲਕੁਲ ਬੈਲਟ ਚੇਨ ਹੈ ਜਿਹੜੀ, ਸੌਰੀ, ਇਹ ਚੇਨ ਬਿਲਕੁਲ ਪਰਫੈਕਟ ਰੱਖਣੀ ਹੈ। ਜਿਹੜੀ ਐਡਜਸਟਮੈਂਟ ਹੈ ਉਹ ਇੱਥੇ ਜਾ ਕੇ ਹੋਣੀ ਹੈ। ਸੋ ਇਸ ਚੀਜ਼ ਦਾ ਤੁਸੀਂ ਬਿਲਕੁਲ ਧਿਆਨ ਰੱਖਣਾ ਹੈ। ਐਲਕੀ 5 ਨੰਬਰ ਦੀ, ਇਹ ਜਿਹੜਾ ਟੂਲ ਆ ਤੁਹਾਡਾ ਬਿਲਕੁਲ ਪੈਰਲਲ ਹੋਵੇ, ਜਿਹੜੀ ਕਰਿੰਕ ਹੈ ਬਿਲਕੁਲ ਇਹਦੇ ਨਾਲ ਲੱਗੀ ਹੋਵੇ। ਤੇ ਹੁਣ ਮਿੱਤਰੋ ਆਪਾਂ ਇਹਨੂੰ ਲਓ ਜੀ, ਉਸ ਤੋਂ ਬਾਅਦ ਕੀ ਹੈਗਾ ਵੀ ਆ ਬੋਲਟ ਢਿੱਲੇ ਰੱਖਣੇ ਆ। ਇਹ ਜਦੋਂ ਬੋਲਟ ਢਿੱਲੇ ਰੱਖੋਗੇ, ਐਡਜਸਟਰ ਨੂੰ ਆਪਾਂ ਇੱਥੋਂ ਟਾਈਟ ਕਰ ਦਾਂਗੇ ਜਿੰਨਾ ਵੀ ਹੋ ਸਕਦਾ। ਉਸ ਤੋਂ ਬਾਅਦ ਇਹਨਾਂ ਬੋਲਟਾਂ ਨੂੰ ਆਪਾਂ ਕੱਸ ਦੇਣਾ। ਇਹ ਹੈਗਾ ਮਿੱਤਰੋ ਇਹਦਾ ਟਾਈਮਿੰਗ। Suzuki Celerio ਤੇ ਪੁੱਤਰ ਭਾਰ ਵਾਲੀ ਕਿਹੜੀ ਗੱਡੀ ਸੀ? Carry Suzuki Celerio. Timing ਕੋਈ ਔਖਾ ਨਹੀਂ, ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਮੈਂ ਆਪਣੇ ਮਿੱਤਰਾਂ ਲਈ ਇਹ ਗੱਲ ਤਾਂ ਲੈ ਕੇ ਆਇਆ ਜਿਹੜੇ ਸੱਜਣ ਪਿਆਰ ਕਰਨ ਵਾਲੇ ਆ। ਆਹ ਜਿਹੜਾ ਟੂਲ ਹੈ ਇਹ ਆਪਾਂ ਨਾਰਮਲ ਹੈ, ਆ ਲਓ, ਇਹਦੇ ਚ ਜਿਹੜੀ ਕਰਿੰਕ ਹੈ, ਬੇਟਾ ਨੇੜੇ ਆ ਜਾਓ, ਆ ਲਓ ਜੀ, ਜਿਹੜਾ ਇਹਦਾ ਕਰਿੰਕ ਦਾ weight ਹੈ ਉਹ ਬਿਲਕੁਲ ਸਾਹਮਣੇ ਦਿਖ ਰਿਹਾ। ਆਪਾਂ ਇੱਕ ਵਾਰੀ ਬੋਲਟ ਕੱਸ ਲਈਏ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜੀ ਚੀਜ਼ ਇੱਕ ਹੋਰ ਦਿਖਾਉਣੀ ਹੈ, ਆਹ ਵੇਖੋ, ਆਹ ਜਿਹੜਾ ਇਹਦਾ weight ਹੈ, ਜਿਹੜਾ ਟੱਕ ਦਿੱਤਾ ਹੋਇਆ ਆਪਣਾ, ਆਹ ਦੇਖੋ, ਥੋੜਾ ਜਿਹਾ ਫਰਕ ਰੱਖ ਲੈਣਾ ਆਪਾਂ। ਹੁਣ ਬਿਲਕੁਲ ਫਿੱਟ ਹੋਇਆ ਹੋਇਆ ਕੰਮ, ਆਪਾਂ ਚੱਲਦੇ ਆਂ ਬੈਕ ਗਿਣ ਲਓ ਜਾਂ ਫਰੰਟ ਗਿਣ ਲਓ। ਆਹ ਲਓ ਜੀ ਨਿਸ਼ਾਨ, ਇਹ ਨਿਸ਼ਾਨਾਂ ਨੂੰ ਨਾ ਭੁੱਲਿਓ। Preet Motors Moga YouTube channel, Instagram ਤੇ Facebook, ਜਦੋਂ ਵੀ ਕੰਮ ਕੋਈ ਸਮਝਣਾ ਹੋਵੇ ਮਕੈਨਿਕ ਵੀਰਾਂ ਨੇ, ਯਾਦ ਕਰ ਲਿਓ। Video like, share and comment. ਧੰਨਵਾਦ।